ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਮੇਰੀ ਵੀਡੀਓ ਨਾ ਓਨਲੀ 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 ਵੂਮਨਸ ਲਈ ਆ। ਹਾਂ, ਬੰਦਿਆਂ ਲਈ ਵੀ ਹੋ ਸਕਦੀ ਆ। ਵਿਆਹ ਤੋਂ ਬਾਅਦ ਨਾ ਵੈਸੇ ਬੰਦਿਆਂ ਦੀ ਲਾਈਫ ਵੀ ਚੇਂਜ ਹੋ ਜਾਂਦੀ ਆ, ਅਤੇ ਬਸ ਇੰਨਾ ਕੁ ਫਰਕ ਪੈਂਦਾ ਕਿ ਉਹਨਾਂ ਨੂੰ ਜ਼ਿੰਮੇਵਾਰੀ ਵੱਧ ਜਾਂਦੀ ਆ, ਵਾਧੂ ਪੈਸਾ ਕਮਾਉਣ ਦੀ ਟੈਨਸ਼ਨ ਹੋ ਜਾਂਦੀ ਆ, ਜਾਂ ਫਿਰ ਟਾਈਮਿੰਗ ਦੀ ਫਰਕ ਪੈ ਜਾਂਦਾ ਕਿ ਮੈਂ ਘਰੇ ਟਾਈਮ ਸਿਰ ਜਾਣਾ, ਹੈ ਨਾ। ਪਰ ਔਰਤਾਂ ਦੀ ਨਾ ਟੋਟਲੀ ਲਾਈਫ ਚੇਂਜ ਹੋ ਜਾਂਦੀ ਹੈ। ਤੁਹਾਨੂੰ ਸੱਚੀ ਦੱਸਾਂ ਨਾ, ਅਸੀਂ ਭਾਵੇਂ ਚੌਵੀ ਪੱਚੀ ਸਾਲ ਆਪਣੇ ਘਰੇ ਮੌਜਾਂ ਕੱਟ ਕੇ ਆਈਏ, ਪਰ ਜਦੋਂ ਸਾਡਾ ਵਿਆਹ ਹੋ ਜਾਂਦਾ ਨਾ, ਉਸ ਤੋਂ ਬਾਅਦ ਪੇਕੇ ਘਰ ਸਾਡੇ ਲਈ ਬਹੁਤ ਬੇਗਾਨਾ ਹੋ ਜਾਂਦਾ ਹੈ। ਜੇਕਰ ਅਸੀਂ ਛੁੱਟੀਆਂ 'ਚ ਰਹਿਣ ਜਾ ਰਹੇ ਹਾਂ ਖੁਸ਼ੀਆਂ ਨਾਲ ਵੀ, ਜਾਂ ਫਿਰ ਅਸੀਂ ਪਤੀ ਵੱਲੋਂ ਸਤਾਈਆਂ ਹੋਈਆਂ ਟੈਨਸ਼ਨ 'ਚ ਆ ਕੇ ਆਪਣੇ ਘਰੇ ਬਹਿ ਜਾਂਦੀਆਂ, ਸਾਡੀ ਟੋਟਲੀ ਉਹ ਘਰ ਸਾਡੇ ਲਈ ਬੇਗਾਨਾ ਹੋ ਜਾਂਦਾ। ਸਾਨੂੰ ਉਹ ਇੱਜ਼ਤ ਨਹੀਂ ਮਿਲਦੀ ਜੋ ਕੁਆਰੇ ਹੁੰਦੇ ਮਿਲਦੀ ਆ। ਸੋ ਇਸ ਕਰਕੇ ਕਿਹਾ ਜਾਂਦਾ ਕਿ ਔਰਤ ਦੀ ਇੱਜ਼ਤ ਕਰਿਆ ਕਰੋ। ਅਤੇ ਇੱਥੇ ਮੈਂ ਫਸਟਲੀ ਉਹ ਗੱਲ ਕਹਿਣਾ ਚਾਹੁੰਦੀ ਹਾਂ, ਇਹ ਵੀਡੀਓ ਸਿਰਫ ਇਨੋਸੈਂਟ ਕੁੜੀਆਂ ਲਈ ਆ, ਨੂੰਹਾਂ ਬਣ ਚੁੱਕੀਆਂ ਨੇ ਜਿਹੜੀਆਂ, ਜਾਂ ਫਿਰ ਇਨੋਸੈਂਟ ਇਨਲੋਜ਼ ਲਈ ਆ, ਜਿਹੜੇ ਕਿ ਆਪਣੀ ਬਹੂਆਂ ਨੂੰ ਬਹੁਤ ਪਿਆਰ ਨਾਲ ਰੱਖਦੇ ਨੇ। ਹਾਂ, ਥੋੜ੍ਹੀ ਬਹੁਤੀ ਅਣਬਣ ਚੱਲਦੀ ਆ, ਉਹਨਾਂ ਲਈ ਮੈਂ ਥੋੜ੍ਹੀ ਜਿਹੀ ਸਿੱਖਿਆ ਦੇਣੀ ਚਾਹੂੰਗੀ। ਪਰ ਜਿਹੜੀ ਅੱਜ ਕੱਲ੍ਹ ਮਾਹੌਲ ਚੱਲ ਰਿਹਾ ਕਿ ਛੋਟੀ ਛੋਟੀਆਂ ਗੱਲਾਂ ਪਿੱਛੋਂ ਮਾਰ ਦਿੱਤੀਆਂ ਜਾ ਰਹੀਆਂ ਨੇ ਕੁੜੀਆਂ ਇੱਕ ਦਾਜ ਦਹੇਜ ਪਿੱਛੇ, ਉਹਨਾਂ ਨੂੰ ਨਾ ਤਾਂ ਇਨਸਾਨੀ ਯੁੱਗ ਦੇ ਵਿੱਚ ਮਾਫੀ ਮਿਲਣੀ ਚਾਹੀਦੀ ਆ ਅਤੇ ਪਰਮਾਤਮਾ ਤਾਂ ਉਹਨਾਂ ਨੂੰ ਮਾਫ ਕਰ ਹੀ ਨਹੀਂ ਸਕਦਾ। ਖੈਰ, ਇੱਥੇ ਗੱਲ ਆ ਮੈਂ ਸੱਚੇ ਸੁੱਚੇ ਇਨਸਾਨ ਦੀ ਕਰਨ ਲੱਗੀ ਹਾਂ। ਔਰ ਮੈਂ ਤੁਹਾਨੂੰ ਦੱਸਾਂ ਕਿ ਆਪਣੇ ਪਾਰਟਨਰ ਨੂੰ ਨਾ ਬੰਦ ਕਮਰੇ 'ਚ ਭਾਵੇਂ ਜਿੰਨਾ ਮਰਜ਼ੀ ਝਿੜਕ ਲਿਆ ਕਰੋ, ਪਰ ਜਿੱਥੇ ਤੁਹਾਡੀ ਫੈਮਿਲੀ ਬੈਠੀ ਹੋਵੇ ਨਾ, ਉੱਥੇ ਆਪਣੇ ਪਾਰਟਨਰ ਨੂੰ ਇੱਜ਼ਤ ਦਿਆ ਕਰੋ, ਭਾਵੇਂ ਉਹ ਵਾਈਫ ਹੈ ਭਾਵੇਂ ਉਹ ਹਸਬੈਂਡ ਹੈ। ਚਾਰ ਬੰਦਿਆਂ ਦੇ ਵਿੱਚ ਇੱਜ਼ਤ ਬਣੀ ਰਹਿੰਦੀ ਹੈ ਤੁਹਾਡੀ ਵੀ ਅਤੇ ਤੁਹਾਡੀ ਫੈਮਿਲੀ ਦੀ ਵੀ। ਅਤੇ ਅਨਮੋਲ ਰਿਸ਼ਤਾ ਨਾ ਸੰਭਾਲ ਕੇ ਰੱਖਣ ਦੀ ਬਹੁਤ ਜ਼ਰੂਰਤ ਹੁੰਦੀ ਹੈ। ਇਹ ਤੋਂ ਬਿਨਾਂ ਨਾ ਹੋਰ ਕੋਈ ਸਾਥ ਨਹੀਂ ਦਿੰਦਾ ਜ਼ਿੰਦਗੀ ਦੇ ਵਿੱਚ। ਹਮੇਸ਼ਾ ਕਹਿੰਦੀ ਆ ਰਹੀ ਹਾਂ, ਤੁਹਾਨੂੰ ਸਮਝ ਵੀ ਆਪੇ ਲੱਗ ਜਾਣੀ ਹੈ ਮੇਰੀ ਗੱਲਾਂ ਦੀ। ਤੁਹਾਨੂੰ ਨਾ ਚਾਰ ਲਾਈਨਾਂ ਸੁਣਾਉਂਦੀ ਹਾਂ, ਹੋਪ ਤੁਹਾਨੂੰ ਬਹੁਤ ਚੰਗੀਆਂ ਲੱਗਣਗੀਆਂ, ਖਾਸ ਕਰ ਕੁੜੀਆਂ ਲਈ ਆ, ਕੁਛ ਨਾ ਕੁਛ ਸਿੱਖੋਗੀਆਂ। ਸੋ ਮੇਰੀ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ ਔਰ ਆਪਣੇ ਰਿਵਿਊ ਜ਼ਰੂਰ ਦਿਓ ਜੇਕਰ ਚੰਗੀ ਲੱਗੀ ਵੀਡੀਓ। ਤੇ ਫਿਰ ਸੁਣਾਉਂਦੀ ਹਾਂ ਤੁਹਾਨੂੰ ਚਾਰ ਲਾਈਨਾਂ ਵਧੀਆ ਜਿਹੀਆਂ। ਹਾਂਜੀ, ਜੋ ਲਾਈਨਾਂ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਨਾ, ਉਹ ਮੈਂ ਨਹੀਂ ਲਿਖੀਆਂ ਹੋਈਆਂ, ਮੈਂ ਪਹਿਲਾਂ ਦੱਸ ਦਿੰਦੀ ਹਾਂ, ਕਿਸੇ ਬਹੁਤ ਸੋਹਣੇ ਰਾਈਟਰ ਨੇ ਲਿਖੀਆਂ ਹੋਈਆਂ ਨੇ ਅਤੇ ਗਾ ਕੇ ਵੀ ਸੁਣਾਇਆ ਹੋਇਆ ਗੀਤ। ਅਤੇ ਜੇ ਹੁਣ ਤੁਸੀਂ ਕਹੋ ਕਾਪੀ ਕਰ ਲਈ, ਹਾਂਜੀ ਕਾਪੀ ਕਰ ਲਈ, ਕਿਉਂਕਿ ਨਕਲ ਵੀ ਅਕਲ ਨਾਲ ਵੱਜਦੀ ਹੈ। ਅਤੇ ਮੈਨੂੰ ਜੋ ਚੀਜ਼ ਅੱਛੀ ਲੱਗੀ ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਜ਼ਰੂਰੀ ਤਾਂ ਨਹੀਂ ਕਿ ਇੱਕ ਚੀਜ਼ ਨੂੰ ਚੱਕ ਕੇ ਸੇਮ ਥੋਪ ਦਿੱਤਾ ਗਿਆ, ਥੋੜ੍ਹੇ ਆਪਣੇ ਵਿਚਾਰ ਵੀ ਹੁੰਦੇ ਨੇ, ਥੋੜ੍ਹੀਆਂ ਆਪਣੀਆਂ ਗੱਲਾਂ ਵੀ ਹੁੰਦੀਆਂ ਨੇ। ਸੋ ਧਿਆਨ ਨਾਲ ਸੁਣਿਆ ਕਰੋ, ਕੁਝ ਗੱਲਾਂ ਸਮਝਾਉਂਦੀ ਵੀ ਹਾਂ ਐਂਡ ਦੇ ਵਿੱਚ। ਅਤੇ ਹੁਣ ਮੈਂ ਐਂਡ ਦੇ ਵਿੱਚ ਵੀ ਚਾਰ ਕੁ ਗੱਲਾਂ ਕਰਨੀਆਂ ਨੇ, ਉਹ ਮੇਰੀਆਂ ਆਪਣੀਆਂ ਨੇ ਜੀ, ਚੰਗੀਆਂ ਲੱਗੀਆਂ ਅਤੇ ਤੁਸੀਂ ਤਾਂ ਹੀ ਫਿਰ ਸਬਸਕ੍ਰਾਈਬ ਕਰਦੇ ਹੋ, ਐਵੇਂ ਧੱਕੇ ਨਾਲ ਤਾਂ ਕਿਸੇ ਨੂੰ ਖਿੱਚਿਆ ਨਹੀਂ ਜਾਂਦਾ ਨਾ। ਸੋ ਵੈਸੇ ਤਾਂ ਇਹ ਗਾਇਆ ਹੋਇਆ ਕਿਸੇ ਦਾ, ਬਟ ਮੈਂ ਗਾ ਤਾਂ ਨਹੀਂ ਸਕਦੀ ਕਿਉਂਕਿ ਆਮ not singer, ਚੰਗੀ ਆਵਾਜ਼ ਨਹੀਂ ਹੈਗੀ ਮੇਰੀ, ਬਟ ਲਾਈਨਾਂ ਨੂੰ ਪੜ੍ਹ ਕੇ ਸੁਣਾ ਦਿੰਦੀ ਹਾਂ। ਕਹਿੰਦੇ, ਸਹੁਰੇ ਨਾ ਵਿਗਾੜਿਓ ਨੀ ਸਹੇਲੀਓ, ਇਕੱਲੇ ਪੇਕਿਆਂ ਨਾਲ ਨਹੀਂ ਸਰਨਾ, ਸਹੁਰੇ ਬੈਠੇ ਹੱਕ ਨਾਲ ਨੀ ਸਹੇਲੀਓ, ਪੇਕੇ ਵਿਆਹੀ ਨੂੰ ਕਿਸੇ ਨੇ ਨਹੀਂ ਜਰਨਾ।
ਧੰਨ ਜਿਗਰਾ ਸੱਸਾਂ ਦਾ ਸਹੇਲਿਓ, ਪੁੱਤ ਵੀ ਦਿੰਦੀਆਂ ਤੇ ਘਰ ਵੀ। ਮਾਵਾਂ ਪਾਲ ਪੋਸ ਕੇ ਨੀ ਸਹੇਲਿਓ, ਧੱਕ ਦਿੰਦੀਆਂ ਬਿਗਾਨੇ ਘਰ ਨੀ। ਸਹੁਰਾ ਧਰਮੀ ਬਾਬਲ ਨੀ ਸਹੇਲਿਓ, ਜਿਹੜਾ ਵੰਡ ਕੇ ਸਭ ਕੁਛ ਦੇਵੇ, ਸਹੁਰੇ ਨਾ ਵਿਗਾੜਿਓ ਨੀ ਸਹੇਲਿਓ, ਇਕੱਲੇ ਪੇਕਿਆਂ ਨਾਲ ਨਹੀਂ ਸਰਨਾ। ਹੋਪ ਤੁਸੀਂ ਸਮਝ ਗਏ ਹੋਣੇ ਆ ਵੀ ਜ਼ਿੰਦਗੀ 'ਚ ਜੇਕਰ ਈਗੋ ਹੈ ਨਾ ਕਿਸੇ ਔਰਤ ਦੇ ਵਿੱਚ, ਮੈਂ ਸਾਰ ਲੂੰਗੀ, ਮੈਂ ਚੰਦ ਦਿਖਾ ਦੂੰਗੀ, ਦਿਨ ਦੇ ਵਿੱਚ ਤਾਰੇ ਦਿਖਾ ਦੂੰਗੀ, ਜਾਂ ਮੈਂ ਆਪਣੇ ਪੇਕਿਆਂ ਨੂੰ ਪਾਲ ਸਕਦੀ ਹਾਂ, ਮੈਂ ਪੜ੍ਹੀ ਲਿਖੀ ਹਾਂ, ਬਹੁਤ ਸਟਰਗਲਿੰਗ ਲਾਈਫ ਆ। ਜਿਹਨੂੰ ਨਾ ਚੰਗੇ ਮਿਲੇ ਹੋਏ ਆ, ਉਹ ਨਾ ਬਾਹਲਾ ਕਲੇਸ਼ ਕਰਿਆ ਕਰੋ। ਛੋਟੀ ਛੋਟੀਆਂ ਪ੍ਰੋਬਲਮਸ ਤਾਂ ਹਰ ਇੱਕ ਦੀ ਲਾਈਫ 'ਚ ਆਉਂਦੀਆਂ। ਤੁਸੀਂ ਕੀ ਸੋਚਦੇ ਹੋ ਵੀ ਸਾਰੇ ਜ਼ਿੰਦਗੀ ਦੇ ਵਿੱਚ ਪਰਫੈਕਟ ਨੇ? ਨਾ ਤਾਂ ਔਰਤਾਂ ਪੂਰੀਆਂ ਪਰਫੈਕਟ ਨੇ ਅਤੇ ਨਾ ਆਪਣੇ ਹਸਬੈਂਡ ਪੂਰੇ ਪਰਫੈਕਟ ਨੇ। ਹਰ ਇੱਕ ਇਨਸਾਨ 'ਚ ਕੋਈ ਨਾ ਕੋਈ ਕਮੀ ਹੁੰਦੀ ਹੈ ਅਤੇ ਮੈਨੂੰ ਲੱਗਦਾ ਸਿਆਣੀ ਧੀ, ਸਿਆਣੀ ਬਹੂ ਉਹੀ ਹੈ ਜਿਹੜੀ ਛੋਟੀ ਛੋਟੀ ਕਮੀਆਂ ਨੂੰ ਇਗਨੋਰ ਕਰਕੇ ਆਪਣੀ ਐਡਜਸਟਮੈਂਟ ਕਰਨ ਦੀ ਕੋਸ਼ਿਸ਼ ਕਰਦੀ ਆ। ਜੇਕਰ ਮੈਂ ਗੱਲ ਕਰਾਂ ਨਾ ਆਪਣੇ ਪੇਕਿਆਂ ਦੀ, ਤਾਂ ਉਹਨਾਂ ਨਾਲੋਂ ਨਾ ਦੁੱਗਣਾ ਅਹੁਦਾ ਵੱਡਾ ਆਪਣੇ ਸਹੁਰਿਆਂ ਦਾ ਹੁੰਦਾ। ਹੁਣ ਤੁਸੀਂ ਸ਼ਾਇਦ ਕਿਸੇ ਨੂੰ ਗੱਲ ਕੌੜੀ ਲੱਗੂਗੀ, ਬਟ ਇੱਥੇ ਮੈਂ ਫੇਰ ਕਹਿ ਦੇਣਾ ਚਾਹੁੰਦੀ ਹਾਂ ਕਿ ਮੈਂ ਇੱਥੇ ਇਨੋਸੈਂਟ ਸਹੁਰਿਆਂ ਦੀ ਗੱਲ ਕਰ ਰਹੀ ਹਾਂ, ਮੈਂ ਮਾੜੇ ਸਹੁਰਿਆਂ ਦੀ ਗੱਲ ਨਹੀਂ ਕਰ ਰਹੀ। ਜਿਹੜੇ ਟੋਰਚਰ ਕਰਦੇ ਨੇ ਬਹੂ ਨੂੰ, ਗੱਲ ਗੱਲ 'ਤੇ ਕੁੱਟਣ ਮਾਰਨ ਦੀ ਗੱਲ ਕਰਦੇ ਨੇ, ਖਰਚਾ ਨਹੀਂ ਦਿੰਦੇ, ਤੰਗ ਰੱਖਦੇ ਨੇ, ਉਹਨਾਂ ਦੀ ਗੱਲ ਮੈਂ ਇਸ ਵੀਡੀਓ ਦੇ ਵਿੱਚ ਬਿਲਕੁਲ ਨਹੀਂ ਕਰ ਰਹੀ, ਧਿਆਨ ਨਾਲ ਸੁਣ ਲਿਓ। ਮੈਂ ਸਿਰਫ ਇਨੋਸੈਂਟ ਫੈਮਲੀਜ਼ ਦੀ ਗੱਲ ਕਰ ਰਹੀ ਹਾਂ, ਜਿਹੜੇ ਕਿ ਸਾਊ ਮਿਲੇ ਹੋਏ ਨੇ, ਥੋੜ੍ਹੇ ਬਹੁਤੇ ਲੜਾਈ ਝਗੜੇ ਚੱਲਦੇ ਨੇ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ। ਬਾਕੀ ਚੇਂਜ ਤਾਂ ਆਪਾਂ ਕਿਸੇ ਨੂੰ ਕਰ ਨਹੀਂ ਸਕਦੇ, ਬਟ ਮੈਨੂੰ ਇੰਨਾ ਵਿਸ਼ਵਾਸ ਹੈ ਕਿ ਮਾੜੇ ਮੋਟੇ ਬੋਲ ਅਗਰ ਕਿਸੇ ਦੇ ਕੰਨਾਂ 'ਚ ਪੈ ਜਾਣ ਨਾ, ਤਾਂ ਅਸਰ ਤਾਂ ਹੁੰਦਾ ਹੈ ਜੀ। ਅਤੇ ਇਸ ਤਰ੍ਹਾਂ ਹੀ ਨਾ ਸਾਡੇ ਸਹੁਰਿਆਂ ਦਾ ਅਹੁਦਾ ਸਾਡੇ ਪੇਕਿਆਂ ਨਾਲੋਂ ਦੁੱਗਣਾ ਹੁੰਦਾ, ਮੈਂ ਮੰਨਦੀ ਹਾਂ ਇਸ ਚੀਜ਼ ਨੂੰ ਅਤੇ ਮੈਂ ਡਾਇਰੈਕਟਲੀ ਗੱਲ ਕਰਦੀ ਹੁੰਦੀ ਹਾਂ, ਇਨਡਾਇਰੈਕਟਲੀ ਮੈਂ ਕਦੇ ਕੁਛ ਕਿਹਾ ਹੀ ਨਹੀਂ। ਉਹ ਇੱਦਾਂ ਹੈ, ਸਾਡੇ ਸੱਸ ਸਹੁਰਾ ਸਾਨੂੰ ਸਾਰੀ ਜ਼ਿੰਦਗੀ ਸਾਂਭਦੇ ਨੇ, ਸਾਡਾ ਪਤੀ ਪਰਮੇਸ਼ਵਰ ਸਾਡੀ ਵੱਡੀ ਤੋਂ ਵੱਡੀ, ਛੋਟੀ ਤੋਂ ਛੋਟੀ ਇੱਛਾ ਪੂਰੀ ਕਰਨ ਦੀ ਕੋਸ਼ਿਸ਼ ਕਰਦੇ ਨੇ, ਭਾਵੇਂ ਟਾਈਮ ਲੱਗ ਜੇ, ਬਟ ਟਰਾਈ ਤਾਂ ਕਰਦੇ ਨੇ। ਪਰ ਸਾਡੇ ਪੇਕੇ ਸਾਨੂੰ ਪਾਲਦੇ ਨੇ, ਪੜ੍ਹਾਉਂਦੇ ਨੇ, ਠੀਕ ਹੈ, ਪਰ ਕਿਸੇ ਵੀ ਰਾਜੇ ਨੇ ਵੀ ਆਪਣੀ ਧੀ ਨੂੰ ਕਦੇ ਕੁਆਰੀ ਨਹੀਂ ਰੱਖਿਆ। ਇਹ ਦੁਨੀਆ ਦਾ ਦਸਤੂਰ ਚੱਲਦਾ ਆਇਆ। ਉਹ ਸਿਰਫ ਸਾਨੂੰ ਚੌਵੀ ਪੱਚੀ ਸਾਲ ਤੱਕ ਹੀ ਰੱਖ ਸਕਦੇ ਨੇ, ਬਟ ਸਾਡੀ ਲੌਂਗ ਲਾਈਫ ਸਾਡੇ ਸਹੁਰਿਆਂ 'ਚ ਬੀਤਦੀ ਆ। ਫਿਰ ਅਸੀਂ ਨਖਰੇ ਕਿਉਂ ਕਰਦੇ ਹਾਂ? ਅਸੀਂ ਉਹਨਾਂ ਨੂੰ ਆਪਣੇ ਅਕੋਰਡਿੰਗ ਨਹੀਂ ਢਾਲਣਾ, ਥੋੜ੍ਹਾ ਜਿਹਾ ਅਸੀਂ ਐਡਜਸਟ ਕਰਨਾ, ਥੋੜ੍ਹਾ ਜਿਹਾ ਉਹਨਾਂ ਨੂੰ ਆਪਣੇ ਅਕੋਰਡਿੰਗ ਕਰਨਾ। ਆਪਣੇ ਅਕੋਰਡਿੰਗ ਅਸੀਂ ਕਿੱਦਾਂ ਕਰ ਸਕਦੇ ਹਾਂ? ਪਿਆਰ ਨਾਲ ਅਤੇ ਇੱਜ਼ਤ ਨਾਲ ਦੁਨੀਆ ਨੂੰ ਜਿੱਤਿਆ ਜਾ ਸਕਦਾ। ਇਹੋ ਜਿਹਾ ਫੋਰਮੂਲਾ ਹੈ ਪਿਆਰ ਅਤੇ ਇੱਜ਼ਤ। ਆਪਣੇ ਵੱਲੋਂ ਪਰਫੈਕਟ ਰਹੋ ਯਾਰ ਤੁਸੀਂ, ਉਸ ਤੋਂ ਬਾਅਦ ਦੇਖੀ ਜਾਊਗੀ ਵੀ ਹਾਂ ਸਾਹਮਣੇ ਵਾਲਾ ਬੰਦਾ ਝੁਕਦਾ ਜਾਂ ਨਹੀਂ ਝੁਕਦਾ। ਜੇ ਨਹੀਂ ਝੁਕ ਰਿਹਾ, ਬਾਰ-ਬਾਰ ਤੁਹਾਨੂੰ ਟੌਰਚਰ ਕਰ ਰਿਹਾ, ਬਾਰ-ਬਾਰ ਉਹਦਾ ਸੁਭਾਅ ਗਰਮ ਹੈ, ਫਿਰ ਚੁੱਪ ਭਲੀ ਹੈ। ਜੇ ਤੁਹਾਡੇ ਤੋਂ ਚੁੱਪ ਵੀ ਨਹੀਂ ਰਹਿ ਹੁੰਦਾ, ਫਿਰ ਜਮਾਂ ਹੀ ਆਪਣਾ ਪਿੱਛੇ ਹਟ ਜਾਓ। ਫਿਰ ਮੌਕਾ ਦਿਓ ਹੀ ਨਾ ਇਨਸਾਨ ਨੂੰ ਤੁਹਾਡੀ ਗਲਤੀ ਬਾਰ-ਬਾਰ ਦੁਹਰਾਉਣ ਦਾ। ਸ਼ਾਂਤੀ, ਚੁੱਪ ਬਖਸ਼ੋ ਆਪਣੀ ਜ਼ਿੰਦਗੀ, ਪਰ ਬਹਿਸ ਨਾ ਕਰੋ, ਇਨਸਲਟਿੰਗ ਵਰਡ ਨਾ ਯੂਜ਼ ਕਰੋ ਕਿਸੇ ਲਈ ਵੀ। ਸੋ ਇੱਦਾਂ।
ਤੁਹਾਨੂੰ ਪਤਾ ਮਾਵਾਂ ਨਾਲ ਇੰਨਾ ਵੱਧ ਪਿਆਰ ਕਿਉਂ ਹੁੰਦਾ? ਇੱਕ ਤਾਂ ਚਲੋ ਅਸੀਂ ਉਹਨਾਂ ਦੀ ਕੁੱਖੋਂ ਜਨਮ ਲਿੱਤਾ, ਦੂਜਾ ਅਸੀਂ ਦੂਰ ਬੈਠੀਆਂ ਸ਼ਾਇਦ ਤਾਂ ਕਰਕੇ, ਕਿਉਂਕਿ ਜਿਹੜੀ ਸਾਡੀ ਮਾਂ ਇੰਨੀ ਲਾਡਲੀ ਹੈ, ਉਹ ਸਾਡੀ ਭਰਜਾਈ ਦੀ ਸੱਸ ਬਣ ਕੇ ਇੰਨੀ ਮਾੜੀ ਕਿਉਂ ਬਣ ਜਾਂਦੀ ਹੈ? ਹੈ ਤਾਂ ਉਹੀ ਔਰਤ ਹੈ ਨਾ, ਫਿਰ ਉਹਦੇ ਦੋ ਰੂਪ ਕਿੱਦਾਂ ਝਲਕਦੇ ਨੇ? ਸੋ ਇਹੀ ਗੱਲ ਹੈ ਕਿ ਜੇਕਰ ਇੱਕ ਕੁੜੀ ਸਹੁਰੇ ਘਰ ਤੋਂ ਦੁਖੀ ਹੋ ਕੇ ਪੇਕੇ ਘਰੇ ਜਾਂਦੀ ਹੈ ਨਾ, ਉਹਦੀ ਉਹ ਇੱਜ਼ਤ ਨਹੀਂ ਰਹਿੰਦੀ, ਫਿਰ ਉਹ ਮਾਵਾਂ 'ਚ ਵੀ ਫਰਕ ਪੈ ਜਾਂਦਾ। ਸੋ ਇਸ ਕਰਕੇ ਨਾ ਆਪਣੀ ਇੱਜ਼ਤ ਬਣਾ ਕੇ ਰੱਖਿਆ ਕਰੋ। ਤੁਹਾਡੇ ਪਤੀ ਦੀ ਇੱਜ਼ਤ ਨਾ ਤੁਹਾਡੇ ਬੋਲਾਂ ਨਾਲ ਹੀ ਪਤਾ ਲੱਗਦੀ ਹੈ। ਤੁਸੀਂ ਆਪਣੇ ਪੇਕੇ ਘਰ ਦੇ ਵਿੱਚ ਆਪਣੇ ਪਤੀ ਦੀ ਇੱਜ਼ਤ ਬਣਾ ਸਕਦੇ ਹੋ, ਛੋਟੀ ਛੋਟੀ ਗੱਲਾਂ ਨੂੰ ਲੁਕੋ ਸਕਦੇ ਹੋ ਜਿੱਥੇ ਐਡਜਸਟਮੈਂਟ ਹੁੰਦੀ ਹੈ। ਅਤੇ ਪਤੀ ਦੀ ਬੋਲਾਂ ਰਾਹੀਂ ਪਤਨੀ ਦੇ ਚਿਹਰੇ 'ਤੇ ਨੂਰ ਪਤਾ ਲੱਗਦਾ ਹੈ। ਜੇਕਰ ਉਹ ਆਪਣੇ ਘਰਦਿਆਂ ਦੇ ਸਾਹਮਣੇ ਆਪਣੀ ਪਤਨੀ ਦੀ ਇਨਸਲਟ ਕਰਦਾ ਨਾ, ਫਿਰ ਉਹਦੇ ਘਰ ਦੇ ਵੀ ਸਾਰੀ ਜ਼ਿੰਦਗੀ ਉਹਦੀ ਪਤਨੀ ਦੀ ਇੱਜ਼ਤ ਨਹੀਂ ਕਰਦੇ। ਸੋ ਪਤੀਆਂ ਨੂੰ ਵੀ ਮੈਂ ਇੱਥੇ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੀ ਵਾਈਫ ਦੀ ਇੱਜ਼ਤ ਕਰਿਆ ਕਰੋ। ਚਾਰ ਬੰਦਿਆਂ ਦੇ ਵਿੱਚ ਤੁਸੀਂ ਇੱਜ਼ਤ ਕਰੋਗੇ ਨਾ, ਤਾਂ ਸਾਰੀ ਦੁਨੀਆ ਉਸਨੂੰ ਇੱਜ਼ਤ ਦੇਊਗੀ। ਸੋ ਇਹ ਅਨਮੋਲ ਰਿਸ਼ਤਾ ਅਗਰ ਸਮਝੀਏ ਤਾਂ ਬਹੁਤ ਪਿਆਰਾ। ਅਤੇ ਮੈਂ ਲਾਸਟ ਦੇ ਵਿੱਚ ਕਹਿ ਦੇਣਾ ਚਾਹੁੰਦੀ ਹਾਂ, ਉਹ ਪਤੀ ਪਤਨੀ ਬਹੁਤ ਕਰਮਾਂ ਵਾਲੇ ਨੇ ਜਿਨ੍ਹਾਂ ਦੀ ਆਪਸ ਦੇ ਵਿੱਚ ਬਣਦੀ ਹੈ। ਬਾਕੀ ਸਭ ਰਿਸ਼ਤੇ ਫਿੱਕੇ ਆ ਆਪਣੀ ਆਪਣੀ ਜਗ੍ਹਾ, ਇੱਕ ਇਹੀ ਰਿਸ਼ਤਾ ਜਿਹਨੇ ਸਾਰੀ ਜ਼ਿੰਦਗੀ ਤੁਹਾਡਾ ਸਾਥ ਨਿਭਾਉਣਾ ਆ। ਅਗਰ ਐਡਜਸਟਮੈਂਟ ਹੁੰਦੀ ਹੈ ਨਾ, ਛੋਟੀ ਛੋਟੀ ਕਮੀਆਂ ਨੂੰ ਇਗਨੋਰ ਕਰਕੇ ਐਡਜਸਟਮੈਂਟ ਕਰਿਆ ਕਰੋ ਕੁੜੀਓ, ਕਿਉਂਕਿ ਤੁਸੀਂ ਦੋ ਘਰ ਨਹੀਂ ਸੰਭਾਲਣੇ, ਤੁਹਾਡਾ ਅਸਲੀ ਘਰ ਸਹੁਰੇ ਘਰ ਹੀ ਹੈ। ਪੇਕੇ ਘਰ ਸਿਰਫ ਉਦੋਂ ਤੱਕ ਇੱਜ਼ਤ ਮਾਣ ਪਿਆਰ ਹੈ ਜਦੋਂ ਤੱਕ ਤੁਸੀਂ ਕੁਆਰੇ ਹੋ। ਗੱਲ ਕੌੜੀ ਆ ਪਰ ਅਸਲ ਸੱਚਾਈ ਹੈ। ਮੈਂ ਇਹ ਚੀਜ਼ਾਂ ਨੂੰ ਦੇਖਿਆ ਹੋਇਆ, ਹੰਢਾਇਆ ਹੋਇਆ। ਸੋ ਇਸ ਕਰਕੇ ਇਹ ਚੀਜ਼ਾਂ ਐਕਸੈਪਟ ਕਰਨ ਵਾਲੀਆਂ ਹੁੰਦੀਆਂ ਨੇ।
ਜੀ, ਬਾਕੀ ਮੈਂ ਲਾਸਟ ਦੇ ਵਿੱਚ ਇਹੀ ਕਹੂੰਗੀ ਕਿ ਸਭ ਆਪਣੇ ਕਰਮਾਂ ਦੇ ਲੇਖੇ ਜੋਖੇ ਹੁੰਦੇ ਆ।
ਇੱਕ
ਸਾਨੂੰ ਅਗਰ ਪਾਰਟਨਰ ਚੰਗਾ ਨਹੀਂ ਮਿਲਿਆ ਤਾਂ ਉਹ ਸਾਡੇ ਕਿਤੇ ਨਾ ਕਿਤੇ ਕਮੀਆਂ ਹੁੰਦੀਆਂ ਨੇ, ਸਾਡੇ ਲੇਖੇ ਜੋਖੇ ਸਾਨੂੰ ਭੁਗਤਣੇ ਪੈਂਦੇ ਨੇ। ਬਾਕੀ ਜੇਕਰ ਛੋਟੀ ਛੋਟੀ ਕਮੀਆਂ ਸਾਨੂੰ ਫੀਲ ਹੁੰਦੀਆਂ ਨੇ ਨਾ, ਬਜਾਏ ਮੂੰਹ ਫੁਲਾ ਕੇ ਇੱਕ ਦੂਜੇ ਤੋਂ ਲੜਨ ਦੀ ਜਾਂ ਦੂਰ ਭੱਜਣ ਦੀ ਜਾਂ ਲੋਕਾਂ ਵਿੱਚ ਢੰਡੋਰਾ ਪਿੱਟਣ ਦੀ, ਆਪਣੇ ਘਰਦਿਆਂ ਨੂੰ ਦਿਖਾਵਾ ਦਿਖਾਉਣ ਦੀ ਵੀ ਅਸੀਂ ਲੜ ਰਹੇ ਨੇ, ਉਹਦੀ ਬਜਾਏ ਨਾ ਦੋ ਕੱਪ ਚਾਹ ਦੇ ਲੈ ਕੇ ਨਾ ਬਹਿ ਜਿਆ ਕਰੋ, ਇੱਕ ਦੂਜੇ ਦੀ ਕਮੀਆਂ ਦੱਸ ਦਿਆ ਕਰੋ ਅਤੇ ਹੱਕ ਨਾਲ ਕਿਹਾ ਕਰੋ, ਅੱਜ ਮੈਨੂੰ ਆਹ ਤੇਰੀ ਕਮੀ ਨਜ਼ਰ ਆਈ ਆ, ਨੈਕਸਟ ਟਾਈਮ ਤੋਂ ਇੱਦਾਂ ਨਹੀਂ ਹੋਣਾ ਚਾਹੀਦਾ। ਉਹ ਨਾ ਗੱਲ ਉੱਥੇ ਹੀ ਬੰਦ ਹੋ ਜਾਂਦੀ ਹੈ ਅਤੇ ਪਿਆਰ ਬਣਿਆ ਰਹਿੰਦਾ। ਅਤੇ ਜਦੋਂ ਸਾਡੀ ਗੱਲ ਤੀਜੇ ਪਰਸਨ ਕੋਲ ਚਲੀ ਜਾਂਦੀ ਹੈ ਨਾ ਵੀ ਇਹਨਾਂ ਦਾ ਲੜਾਈ ਝਗੜਾ ਸਟਾਰਟ ਹੋ ਗਿਆ, ਤਾਂ ਉਹ ਨਾ ਅੱਗ 'ਚ ਘੀ ਪਾਉਣ ਦਾ ਕੰਮ ਬਣਦਾ ਆ। ਸੋ ਇਸ ਕਰਕੇ ਨਾ ਆਪਣੀ ਇੱਜ਼ਤ ਆਪਣੇ ਹੱਥ 'ਚ ਹੁੰਦੀ ਹੈ। ਤੁਸੀਂ ਹਸਬੈਂਡ ਨੂੰ ਹੱਕ ਨਾਲ ਸਮਝਾ ਸਕਦੇ ਹੋ ਤਾਂ ਤੁਹਾਡੇ ਹਸਬੈਂਡ ਨੂੰ ਵੀ ਚਾਹੀਦਾ ਵੀ ਉਹ ਤੁਹਾਨੂੰ ਹੱਕ ਨਾਲ ਸਮਝਾ ਸਕਣ। ਸੋ ਮੈਨੂੰ ਨਹੀਂ ਲੱਗਦਾ ਕਿ ਹਰ ਇੱਕ ਜਗ੍ਹਾ ਪੈਸਾ ਕੰਮ ਆਉਂਦਾ, ਕਈ ਪੈਸੇ ਵਾਲਿਆਂ ਦੇ ਵੀ ਤਲਾਕ ਹੁੰਦੇ ਦੇਖੇ ਨੇ ਮੈਂ। ਮੈਨੂੰ ਨਹੀਂ ਪਤਾ ਯਾਰ, ਬਟ ਮੈਨੂੰ ਐਂ ਲੱਗਦਾ ਕਿ ਪਿਆਰ ਅਤੇ ਇੱਜ਼ਤ ਨਾਲੋਂ ਵੱਡੀ ਚੀਜ਼ ਹੋਰ ਕੋਈ ਵੀ ਨਹੀਂ ਹੈ ਦੁਨੀਆ ਦੇ ਵਿੱਚ। ਜੇਕਰ ਕੋਈ ਪੈਸੇ ਪਿੱਛੇ ਬਹੁਤ ਤੰਗ ਕਰਦੀ ਹੈ ਤਾਂ ਉਹ ਮੂਰਖ ਔਰਤਾਂ ਨੇ, ਜਿਹੜੇ ਆਪਣੇ ਪਤੀ ਦੀ ਹੀ ਇਨਕਮ ਨੂੰ ਸਮਝ ਨਹੀਂ ਸਕੀਆਂ, ਆਪਣੇ ਘਰ ਦੇ ਹਾਲਾਤਾਂ ਨੂੰ ਸਮਝ ਕੇ ਐਡਜਸਟਮੈਂਟ ਨਹੀਂ ਕਰ ਸਕੀਆਂ, ਉਹ ਕਾਹਦੀਆਂ ਔਰਤਾਂ ਨੇ। ਸੋ ਠੀਕ ਹੈ ਜੀ, ਆਪਣਾ ਆਪਣਾ ਮਾਇੰਡ, ਆਪਣੇ ਆਪਣੇ ਘਰੇਲੂ ਚੀਜ਼ਾਂ ਨੇ, ਉਹ ਤੁਸੀਂ ਆਪ ਜਾਣਦੇ ਹੋ। ਬਟ ਮੈਂ ਇੱਥੇ ਪੇਕੇ ਸਹੁਰਿਆਂ ਦੇ ਡਿਫਰੈਂਸ ਦੀ ਗੱਲ ਦੱਸੀ ਸੀਗੀ। ਆਪਣੇ ਪੇਕਿਆਂ ਦੀ ਬਾਹਲੀ ਫੁਕਰੀਆਂ ਨਹੀਂ ਮਾਰੀਦੀਆਂ ਹੁੰਦੀਆਂ, ਸਹੁਰੇ ਘਰ ਦੀਆਂ ਫੁਕਰੀਆਂ ਮਾਰੀਦੀਆਂ ਹੁੰਦੀਆਂ ਨੇ। ਸਹੁਰੇ ਘਰ ਦੀ ਇੱਜ਼ਤ ਨੂੰ ਚਾਰ ਚੰਦ ਲਾਈਦੇ ਹੁੰਦੇ, ਕਿਉਂਕਿ ਸਾਡੀ ਅਸਲ ਜ਼ਿੰਦਗੀ ਸਹੁਰੇ ਘਰ ਹੁੰਦੇ ਨੇ। ਜੇਕਰ ਕੋਈ ਸਖਤ ਪਰਸਨ ਹੈ ਨਾ ਸੱਸ ਸਹੁਰਾ, ਕੋਈ ਵੀ ਪ੍ਰੋਬਲਮ ਹੈ ਤਾਂ ਚੁੱਪ ਰਹਿ ਕੇ ਟਾਈਮ ਹੰਢਾਈ ਦਾ ਹੁੰਦਾ। ਆਪਣੇ ਘਰ ਦੇ ਭੇਤ ਕਦੇ ਦੂਜੇ ਨੂੰ ਨਹੀਂ ਦੇਈਦੇ ਹੁੰਦੇ, ਆਪਣੀ ਇੱਜ਼ਤ ਹੀ ਘੱਟਦੀ ਇਹਦੇ ਵਿੱਚ। So thank you so much. ਅਗਰ ਕੋਈ ਗੱਲ ਕੌੜੀ ਵੀ ਲੱਗੀ ਹੋਵੇ ਨਾ ਤਾਂ ਲੱਗੀ ਜਾਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਤਾਂ ਆਪਣੇ ਅਸਲ ਵਿਚਾਰ ਪੇਸ਼ ਕੀਤੇ ਨੇ, ਅਸਲ ਜ਼ਿੰਦਗੀ ਬਾਰੇ ਦੱਸਿਆ। So thank you so much. ਫਿਰ ਮਿਲਦੇ ਇੱਕ ਸੋਹਣੀ ਜਿਹੀ ਸਟੋਰੀ, ਸੋਹਣੀ ਜਿਹੀ ਸਿੱਖਿਆ ਦੇ ਨਾਲ। ਉਦੋਂ ਤੱਕ ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਅਤੇ ਤੁਸੀਂ ਖੁਸ਼ ਰਹੋ ਆਪਣੀ ਆਪਣੀ।